ਗੱਲ ਸੁਣ ਮਾਂ।
ਹਾਂ।
ਪਾਣੀ ਤਾਂ ਹੁਣ ਭਰਿਆ ਗਿਆ। ਹੁਣ ਮੈਂ ਕਹਿੰਦੀ ਸੀਗੀ ਆਪਾਂ ਛਟੀਆਂ ਵੀ ਲਈ ਚੱਲਦੀਆਂ ਨਾਲ ਦੀ ਨਾਲ ਪਰੇ ਵੀ ਕੰਮ ਨਿਬੜੂ।
ਛਟੀਆਂ ਵੀ ਲੈ ਜਾਂਗੀਆਂ।
ਹਾਂ।
ਤੇਰੇ ਮਾਮੇ ਦੇ ਮੁੰਡੇ ਲੁੱਦਰ ਨੂੰ ਫੋਨ ਕਰਦੇ ਹੁਣ ਤੂੰ, ਬੀਕਾਨੇਰ ਵਾਲੇ ਨੂੰ, ਵੀ ਭਾਈ ਲੰਘਦਾ ਟੱਪਦਾ ਟਰੱਕ ਤੇ ਇੱਧਰ ਨੂੰ ਜਦੋਂ ਲੱਗੂ ਗੇੜਾ ਤਾਂ ਵੀ ਭਾਈ ਬੋਰੀ ਸੱਟ ਜੂਗਾ।
ਮੈਂ ਕਰ ਦਿੰਦੀ। ਹਾਂ। ਬੋਰੀ ਨਾਲ ਕੀ ਬਣੂ? ਮੈਂ ਤਾਂ ਕਹਿੰਦੀ ਦੋ ਤਿੰਨ ਬੋਰੀਆਂ ਸਟਾ ਲੈਣੀਆਂ।
ਹਾਂ, ਦੋ ਤਿੰਨ ਨੇ ਆਪਾਂ ਲੱਗਦੀਆਂ ਲੱਗਦੀਆਂ ਕੱਢਾਂਗੀਆਂ।
ਪਹਿਲਾਂ ਮੈਂ ਕਹਿੰਦੀ ਚਲਾਈ ਕਰ ਦਿੰਗਾ, ਆਪਾਂ ਇੱਕ ਬੋਰੀ ਸਟਾ ਕੇ ਦੇਖ ਲੈਂਦੇ, ਜਦੋਂ ਲੱਗ ਗਈ ਮਗਰੋਂ ਹੋਰ ਸਟਾ ਲਾਂਗੇ ਫੇਰ।
ਹਾਂ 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 ਹਾਂ, ਗਾਹਕ ਤੇਰਾ ਚਾਚਾ ਭੇਜ ਦਿਆ ਕਰੂ। ਆਓ ਸੀ ਮੈਨੂੰ ਲੱਗਦਾ ਆਉਂਦਾ ਕੋਈ। ਆਏ ਹਾਏ, ਬੜੇ ਖੰਗੂਰੇ ਮਾਰਦਾ ਦੇਖ ਦੇਖ, ਕੀ ਗੱਲ ਆ?
ਨੀ ਮਾਂ, ਇਹਦੇ ਕੋਲ ਕਿਉਂ ਗੱਲ ਕਰਦੀ ਆ?
ਹੈਂ, ਕਦੇ ਤੀਵੀਆਂ ਨਹੀਂ ਦੇਖੀਆਂ ਸੋਹਣੀਆਂ?
ਉਹ ਭਰਜਾਈ, ਮੈਂ ਤੈਨੂੰ ਐ ਪੁੱਛਦਾ ਸੀ, ਸਮਾਨ ਸਮੂਨ ਨਹੀਂ ਮਿਲਦਾ ਕਿਸੇ ਤੋਂ ਛਿੰਦਰੇ?
ਲੈ ਸੁਣ ਲਈ ਰੱਬ ਨੇ ਨੇੜੇ ਹੋ ਕੇ। ਹਾਂ, ਇੱਧਰ ਹੋ, ਇੱਧਰ ਹੋ।
ਪਤਾ ਨਹੀਂ ਕੀ, ਆਪਾਂ ਤਾਂ ਮੋਤੀ ਬੰਨ ਕੀਤੇ ਆ।
ਹਾਂ, ਹੁਣ ਦੱਸ ਕੀ ਕਹਿਣਾ?
ਉਹ ਮੈਂ ਤੈਨੂੰ ਆਇਆ ਨਹੀਂ, ਸਮਾਨ ਸਮੂਨ ਮਿਲ ਜੂ ਕਿਸੇ ਤੋਂ ਚੰਗਾ?
ਸਮਾਨ ਤਾਂ ਮਿਲ ਜੂ ਵਧੀਆ ਤੈਨੂੰ ਚਿੱਟਾ ਦੁੱਧ ਵਰਗਾ ਆ, ਪਰ ਮਾੜਾ ਜਿਹਾ ਜੇਬ ਗਰਮ ਕਰਨੀ ਪਊਗੀ।
ਅੱਛਾ, ਸਮਾਨ ਤਾਂ ਮੈਂ ਸੁਣਿਆ ਤੇਰੇ ਕੋਲ ਚੰਗਾ ਹੀ ਹੁੰਦਾ ਹੈ ਨਾ।
ਸਮਾਨ ਤਾਂ ਮੇਰੇ ਕੋਲ ਇੱਕ ਨੰਬਰ ਦਾ ਹੁੰਦਾ ਮੇਰੇ।
ਦੇਖ ਲਾ ਮਾਂ, ਟੇਢਾ ਹੋ ਕੇ ਗੱਲ ਕਰਦਾ ਚਾਚਾ ਜੀ।
ਚੱਲ ਤੈਂ ਸਿਆਣਿਆਂ ਦੀ ਗੱਲ ਤੋਂ ਕੀ ਲੈਣਾ, ਇੱਧਰ ਹੋ ਤੂੰ। ਸਮਾਨ ਤਾਂ ਤੈਨੂੰ ਮਿਲ ਜੂ ਹੱਥ ਲਾਵਾਂ ਜਿਹੇ ਜਾਂ ਕਹੀਂ, ਹਾਂ, ਪਰ ਜੇਬ ਢਿੱਲੀ ਕਰਨੀ ਪਊ।
ਹਾਂ, ਜੇਬ ਤਾਂ ਕਰ ਲਾਂਗੇ ਢਿੱਲੀ, ਸਮਾਨ ਇੱਕ ਨੰਬਰ ਹੈ ਤੇਰੇ ਕੋਲੇ, ਮੈਂ ਇਹ ਸੁਣਿਆ।
ਮੇਰੀ ਗੱਲ ਸੁਣ, ਜੇ ਤਾਂ ਤੂੰ ਲਿਆਵੇਂਗਾ 10-15 ਬੰਦੇ ਇਕੱਠੇ, ਫਿਰ ਤਾਂ ਤੈਨੂੰ ਕੋਈ 10-20 ਰੁਪਏ ਲਾ ਦੂੰਗੀ ਘੱਟ, ਸਸਤਾ ਲਾ ਦੂੰ ਸਮਾਨ ਤੈਨੂੰ।
ਹਾਂ। ਅੱਛਾ, ਠੀਕ ਹੈ,
ਹਾਂ,
ਕੋਈ ਗੱਲ ਨਹੀਂ।
ਹੁਣ
15 ਬੰਦੇ ਤਾਂ ਤੇਰੇ ਕੋਲੇ, 15 ਛੱਡ, 1500 ਬੰਦਾ ਲਿਆਉ ਮੈਂ।
ਹਾਂ ਇੰਨੇ ਤਾਂ ਕੀ ਕਰਨੇ ਨੇ ਬਸ, ਵੀ ਹੁਣ ਨਗਦ ਵਾਲੇ ਧਾਰ ਵਾਲਾ ਨਾ ਹੋਵੇ ਭਾਈ, ਧਾਰ ਵਾਲੇ ਤਾਂ ਛਾਲਾਂ ਚਕਾ ਦਿੰਦੇ ਨੇ, ਮਗਰੋਂ ਜੁੱਤੀਆਂ ਘਸ ਜਾਂਦੀਆਂ ਨੇ ਪੈਸੇ ਮੰਗਦੀ ਦੀਆਂ।
ਹੋਰ ਮੇਰੀ ਗੱਲ ਸੁਣ, ਤੈਨੂੰ ਕੋਈ ਉਧਾਰ ਵਾਲਾ ਬੰਦਾ ਨਹੀਂ, ਨਗਦ ਵਾਲੇ ਬੰਦੇ ਆਉਣਗੇ, ਮੇਰੇ ਨਾਲ ਤੂੰ ਕਰ ਲਈ ਹਿਸਾਬ।
ਚੱਲ ਕੋਈ ਨੀ, ਮੇਰੀ ਗੱਲ ਸੁਣ, ਹੁਣ ਸੀਜ਼ਨ ਦਾ ਟਾਈਮ ਆ, ਠੀਕ ਆ, 3-4 ਦਿਨਾਂ ਨੂੰ ਆ ਜੀ, ਚਾਹੇ ਸਮਾਨ ਤੇਰਾ ਘਰੇ ਭੇਜ ਦੀ, ਪੈਸੇ ਚਾਹੀਦੇ ਨੇ ਨਗਦੋ ਨਗਦ।
ਹਾਂ, ਉਹ ਨਗਦ ਹੀ ਦੇਊਂਗਾ।
ਹਾਂ, ਜੇ ਕਰੀਆਂ ਟੇਕ ਚਰੀਆਂ ਮੈਂ ਤਾਂ ਲਾਵਾਂ ਜੁੱਤੀ 100 ਮਾਰ ਕੇ ਇੱਕ ਨੂੰ। ਚੱਲ ਹੁਣ ਮੇਰਾ ਰੋਟੀ ਪਾਣੀ ਦਾ ਟਾਈਮ ਆ, ਗੱਲਾਂ ਜਾਣ ਵਾਲੀਆਂ ਲਾ।
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ।
ਹਾਂ,
ਮੈਂ ਸੁਣਿਆ ਵੀ ਸ਼ਵਿੰਦਰ ਕੋਲੇ ਸਮਾਨ ਬਾਹਲਾ ਘੈਂਟ ਸਮਾਨ ਰੱਖਦੀ ਐ।
ਮੈਂ ਮਰ ਜੇ, ਕਿਹੜੀ ਸਵਿੰਦਰ ਤੇਰੀ ਮਾਂ ਛਿੰਦਰ ਆਵਾਂ ਐ।
ਆ ਛਿੰਦਰ ਹੀ ਕਹਿਣਾ ਮੈਂ, ਸਮਾਨ ਤੇਰਾ ਬਾਹਲਾ ਚੰਗਾ ਛਿੰਦਰੇ, ਹਨਾ?
ਸਮਾਨ ਤੇ ਮੇਰਾ ਇੱਕ ਨੰਬਰ ਆ,
ਹਾਂ,
ਆ ਜਾ ਮਾਂ, ਹੁਣ ਗੱਲੀ ਪੈ ਗਈ, ਗੱਲ ਕਿਉਂ ਨਹੀਂ ਸੁਣਦੀ? ਆ ਜਾ।
ਪਿੰਡ ਵੱਜਿਆ ਨੀ ਮੰਗ ਤੇ ਪਹਿਲਾਂ।
ਉਹ ਗੱਲ ਤਾਂ ਸੁਣ ਲੈ ਤੂੰ।
ਆਏ ਟੇਢਾ ਜਿਹਾ ਹੋ ਗਿਆ।
ਉਹ ਕੋਈ ਪਤਾ ਸ਼ਰਤ ਕਾਹੇ ਕਿ ਦਿੰਦਾ ਕਈ ਮਾਰਾ ਗਿਆ ਫਿਰ।
ਕੋਈ ਗੱਲ ਨੀ, ਲੰਘਦਾ ਟੱਪਦਾ ਘਰੇ ਮਾਰ ਜੀ ਗੇੜਾ, ਨਾਲੇ ਚਾਹ ਪੀ ਕੇ ਜਾਈਂ।
ਚੰਗਾ, ਠੀਕ ਹੈ ਫਿਰ।
ਆਏ
ਤੌੜਾ ਨਾ ਸਿੱਟਦੀ।
ਤੌੜਾ ਡਿੱਗ ਜੇ ਕੋਈ ਨਾ, ਹੁਣ ਤਾਂ ਨਵੇਂ ਹੀ ਲੈਣੇ ਤੌੜੇ ਵੀ। ਕੀ ਹੋ ਗਿਆ ਡਿੱਗ?